ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਫਲਵੈਰੀ ਇੱਕ ਐਸਾ ਰੋਗ ਹੈ ਜਿਸ ਇਨਸਾਨ ਨੂੰ ਹੋ ਜਾਵੇ, ਉਹ ਦਿਮਾਗ ਤੇ ਲਾ ਕੇ ਬੈਠ ਜਾਵੇ ਤੇ ਆਪਣੇ ਆਪ ਨੂੰ ਸਮਾਜ ਤੋਂ ਵੱਖਰਾ ਮਹਿਸੂਸ ਸਮਝਣ ਲੱਗ ਜਾਂਦਾ ਹੈਗਾ। ਸੋ ਐਸਾ ਨਹੀਂ ਹੈਗਾ, ਇਹਦੇ ਬਹੁਤ ਵਧੀਆ ਇਲਾਜ ਵੀ ਹੈਗੇ ਨੇਗੇ। ਅੱਜ ਸਾਡੇ ਕੋਲੇ ਸਰਦਾਰ ਬਲਦੇਵ ਸਿੰਘ ਜੀ ਕੈਨੇਡਾ ਤੋਂ ਆਏ ਹੋਏ ਨੇਗੇ ਤੇ ਉਹਨਾਂ ਨੇ ਮੇਰੇ ਕੋਲੋਂ ਕੈਨੇਡਾ ਹੀ ਟਰੀਟਮੈਂਟ ਕਰਵਾਇਆ ਸੀਗਾ, ਕੋਰੀਅਰ ਮੰਗਵਾਏ ਸੀਗੇ ਤੇ ਉਹਦੇ ਨਾਲ ਉਹ ਕਾਫੀ ਜ਼ਿਆਦਾ ਰਿਲੀਫ ਹੋਏ ਨੇਗੇ। ਤਕਰੀਬਨ ਬਈ ਪੰਜਾਹ ਤੋਂ ਸੱਠ ਪਰਸੈਂਟ ਕੰਪਲੀਟ ਹੋ ਗਿਆ ਸੀਗਾ ਉਹਨਾਂ ਦਾ ਤੇ ਕੁਝ therapy ਰਹਿ ਗਈ ਸੀਗੀ ਜੋ ਉਹਨਾਂ ਨੇ ਉਰੇ ਆ ਕੇ ਕਰਵਾ ਰਹੇ ਨੇਗੇ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਕੋਲੇ ਟਰੀਟਮੈਂਟ ਕਰਾਉਣ ਆਏ ਨੇ ਬਲਦੇਵ ਸਿੰਘ ਜੀ, ਜੋ ਕਿ ਫਲਵੈਰੀ ਦਾ ਟਰੀਟਮੈਂਟ ਸੀਗਾ ਇਹਨਾਂ ਤੋਂ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ। ਜ਼ਿਆਦਾ ਵੀ ਲੰਬਾ ਨਹੀਂ, ਸਿਰਫ ਤਿੰਨ ਕੁ ਮਹੀਨੇ ਪਹਿਲਾਂ ਤੋਂ ਚੱਲ ਰਿਹਾ ਸੀਗਾ। ਇਹਨੂੰ ਸੱਤਰ ਪਰਸੈਂਟ ਟਰੀਟ ਕਰਕੇ ਇਹਨੂੰ ਕੰਪਲੀਟ ਹੋ ਗਿਆ ਗਾ। ਇਹਨਾਂ ਜੋ ਫਲਵੈਰੀ ਸਪੋਰਟ ਸੀਗੇ, ਵਾਈਟ ਸਪੋਟ, ਉਹਨਾਂ ਨੂੰ ਕਾਫੀ ਜ਼ਿਆਦਾ ਰਿਲੀਫ ਹੋ ਚੁੱਕੇ ਨੇਗੇ ਤੇ ਇਹ ਹੁਣ ਆਪ ਦੱਸਣਗੇ। ਬਲਦੇਵ ਸਿੰਘ ਜੀ, ਕਿੰਨਾ ਕੁ ਫਰਕ ਪਿਆ? ਲਓ ਜੀ ਬਲਦੇਵ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਹੋ ਗਏ ਤਿੰਨ ਚਾਰ ਮਹੀਨੇ ਜੀ ਇਹ ਡਾਕਟਰ ਸਾਹਿਬ ਹੁਣਾਂ ਤੋਂ ਦਵਾਈ ਲੈਂਦਿਆਂ ਨੂੰ, ਅਤੇ ਇਹ ਜਿਹੜਾ ਪਾਊਡਰ ਦੇ ਵਾਲੀ ਦਵਾਈ ਇਹਨਾਂ ਨੇ ਅਤੇ ਨਾਲ ਗੋਲੀਆਂ ਛੋਟੀਆਂ ਛੋਟੀਆਂ ਦਿੱਤੀਆਂ ਅਤੇ ਉਹਦੇ ਨਾਲ ਮੇਰੇ ਕਾਫੀ ਜਿਹੜੇ ਹੈਗੇ ਆ ਇੱਥੋਂ ਦਾਗ ਸੀਗੇ, ਉਹ ਫੇਡ ਹੋ ਗਏ ਆ ਅਤੇ ਕਾਫੀ ਛੋਟੇ ਵੀ ਹੋ ਗਏ ਅੱਗੇ ਨਾਲੋਂ। ਅਤੇ ਮੈਂ ਸੋਚਦਾ ਹਾਂ ਵੀ ਇਹ ਗੁੱਟ 'ਤੇ ਇੱਥੇ ਸੀਗਾ, ਇੱਥੋਂ ਖਤਮ ਹੋ ਗਿਆ ਦੇਖੋ।
ਗੁੱਟ ਤੇ ਕਿੱਥੇ ਸੀਗਾ? ਇਹ ਖਤਮ ਹੀ ਹੋ ਗਿਆ ਸੀਗਾ। ਇੱਧਰ ਸੀਗਾ।
ਹਾਂਜੀ, ਇਹ ਇੱਥੇ ਸੀਗਾ ਬਹੁਤ ਵੱਡਾ, ਐਡਾ ਵੱਡਾ ਸੀਗਾ, ਇਹ ਛੋਟਾ ਜਿਹਾ ਰਹਿ ਗਿਆ।
ਹਾਂਜੀ। ਹਾਂਜੀ।
ਇੱਧਰਲੇ ਬੰਨੇ ਹੈਗਾ ਹਾਲੇ ਅਤੇ ਇਹ ਹਾਲੇ ਨਹੀਂ ਹੋਇਆ ਇਹ ਖਤਮ। ਅਤੇ ਇੱਥੇ ਸੀਗਾ, ਇੱਥੋਂ ਵੀ ਖਤਮ ਹੋ ਗਿਆ ਅਤੇ ਇਹ ਛੋਟੇ ਹੋ ਗਏ ਕਾਫੀ ਅੱਗੇ ਨਾਲੋਂ। ਅੱਗੇ ਤਾਂ ਬਹੁਤ ਵੱਡੇ ਸੀ, ਆਹ ਸਾਰਾ ਭਰਿਆ ਸੀ ਐਂਡ ਤੱਕ ਸਾਰੇ, ਇੱਥੋਂ ਇੱਧਰੋਂ ਠੀਕ ਹੋ ਗਿਆ। ਅਤੇ ਦਵਾਈ ਇਹਨਾਂ ਦੀ ਵਰਕ ਕਰਦੀ ਆ, ਸਲੋ ਪੇਸ ਦੇ ਵਿੱਚ ਆ, ਇੱਕਦਮ ਨਹੀਂ ਵਰਕ ਕਰਨੀ, ਥੋੜ੍ਹਾ ਟਾਈਮ ਲੱਗਣਾ, ਕਿਉਂਕਿ ਇਹ ਹੋਮੋਪੈਥ ਕਰਕੇ ਜਿੰਨੀਆਂ ਵੀ ਆਯੁਰਵੈਦਿਕ ਦਵਾਈਆਂ, ਇਹਨਾਂ ਦਾ ਅਸਰ ਹੌਲੀ ਹੌਲੀ ਹੁੰਦਾ ਆ। ਅਤੇ ਬਾਕੀ ਆਹ ਟਰੀਟਮੈਂਟ ਹੈਗਾ ਆ, ਇਹ ਕਹਿੰਦੇ ਇੱਕ ਵਾਰ ਕਰਨਾ ਬਾਕੀ ਸੀਗਾ ਅਤੇ ਲੱਕੀਲੀ ਮੈਂ ਇੱਥੇ ਪੰਜਾਬ ਆਇਆ ਹੋਇਆ ਸੀ ਇੰਡੀਆ, ਅਤੇ ਮੈਂ ਸੋਚਿਆ ਚਲੋ ਇਹ ਵੀ ਕਰ ਲੈਂਦੇ ਹਾਂ। ਤੋ ਦੇਖੋ ਇਹਦਾ ਕੀ ਅਸਰ ਹੁੰਦਾ, ਕਿੰਨਾ ਕੁ ਫਾਇਦਾ ਹੁੰਦਾ, ਅਤੇ I hope everything will be fine.
ਆਪ ਜੀ ਨੇ ਸਿਰਫ ਬਗੈਰ ਦਿਖਾਏ ਤੋਂ ਪਹਿਲਾਂ ਮੈਡੀਸਨ ਮੰਗਵਾਉਂਦੇ ਰਹੇ ਹੋਗੇ ਕੋਰੀਅਰ ਤੋਂ?
ਹਾਂਜੀ ਹਾਂਜੀ।
ਕਿੰਨਾ ਟਾਈਮ ਖਾਧੀ ਸੀ ਮੈਡੀਸਨ?
ਤਕਰੀਬਨ ਚਾਰ ਕੁ ਮਹੀਨੇ ਹੋ ਗਏ ਜੀ।
ਠੀਕ ਹੈ ਜੀ, ਚਾਰ ਮਹੀਨੇ।
ਹਾਂਜੀ, ਅਤੇ ਮੈਂ ਤਾਂ ਤੁਹਾਨੂੰ ਮਿਲਿਆ ਹੀ ਪਹਿਲੀ ਵਾਰ ਆ ਹੁਣ।
ਹਾਂਜੀ।
ਤੁਹਾਨੂੰ ਔਨਲਾਈਨ ਲੱਭਿਆ ਸੀਗਾ ਅਤੇ ਉਹ 'ਤੇ ਯਕੀਨ ਕਰ ਲਿਆ ਕਿ
ਇਹ ਜੋ therapy ਹੈਗੀ, ਇਹ ਵੀ ਫਲਵੈਰੀ ਵਾਸਤੇ ਹੈਗੀ। ਮੈਂ ਇੱਕ ਦੋਸਤਾਂ ਨੂੰ ਗੱਲ ਕਰਨੀ ਚਾਹੁੰਦਾ ਹਾਂ ਕਿ ਜੋ ਵੀ ਇਹ therapy ਕਰਾਉਣ ਆਉਣਗੇ ਤਾਂ ਉਹ ਕੌੜ ਤੁੰਬੇ ਆਪਣੇ ਲੈ ਕੇ ਆਉਣ। ਇਹ ਕੌੜ ਤੁੰਬਿਆਂ ਦੇ ਨਾਲ ਮੈਂ ਹੋਰ ਮੈਡੀਸਨ ਪਾ ਕੇ ਇਹ therapy ਕਰ ਦਾਂਗਾ ਅਤੇ ਇੱਕ ਵਾਰੀ therapy ਕਰਨੀ ਪੈਂਦੀ ਹੈਗੀ। ਇਹ ਕਾਫੀ ਜ਼ਿਆਦਾ ਇਹਦੇ ਨਾਲ ਵੀ ਫਰਕ ਪੈਂਦਾ ਗਾ। ਦੋਸਤੋ, ਫਲਵੈਰੀ ਬਿਲਕੁਲ ਖਤਮ ਹੋ ਜਾਂਦੀ ਹੈਗੀ। ਕੋਈ ਐਸਾ ਰੋਗ ਨਹੀਂ ਹੈਗਾ ਜਿਹੜਾ ਨਾ ਖਤਮ ਹੋਵੇ, ਚਾਹੇ ਉਹ ਕੈਂਸਰ ਹੋਵੇ, ਚਾਹੇ ਕੁਛ ਵੀ ਹੋਵੇ। ਦੁਨੀਆ 'ਤੇ ਹਰ ਤਰ੍ਹਾਂ ਦਾ ਇਲਾਜ ਹੈਗਾ ਗਾ, ਪਰ ਉਹਨੂੰ ਕਰਨ ਦਾ ਢੰਗ ਹੋਣਾ ਚਾਹੀਦਾ ਗਾ। ਅਗਰ ਆਪ ਜੀਆਂ ਨੂੰ ਕਿਸੇ ਨੂੰ ਵੀ ਫਲਵੈਰੀ ਦਾ ਰੋਗ ਹੈਗਾ ਗਾ ਤਾਂ ਆਪ ਆ ਕੇ ਟਰੀਟ ਕਰਵਾ ਸਕਦੇ ਹੋਗੇ। ਧੰਨਵਾਦ, thank you. Kewaldeep Singh ji.
ਬਿਲਕੁਲ ਜੀ, thank you ਸਾਰਿਆਂ ਦਾ ਇਹ ਵੀਡੀਓ ਦੇਖਣ ਲਈ, ਤੇ ਤੁਸੀਂ ਡਾਕਟਰ ਸਾਹਿਬ ਹੋਣਾ ਕੋਲ ਆਓ ਤੇ ਬਹੁਤ ਪਿਆਰ ਨਾਲ ਤੁਹਾਨੂੰ ਅਹ, ਮਿਲਦੇ ਆ, ਤੇ ਆਪਣੀ ਵੀਡੀਓ ਵੀ ਇਹ ਸਾਰਿਆਂ ਨੂੰ ਸ਼ੇਅਰ ਕਰੋ ਤਾਂ ਕਿ ਜੇ ਕਿਸੇ ਵੀ ਵੀਰ ਭੈਣ ਨੂੰ ਜਾਂ ਕਿਸੇ ਵੀ ਸੱਜਣ ਨੂੰ ਜ਼ਰੂਰਤ ਹੋਵੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋ ਸਕੇ। ਤੇ thank you, ਧੰਨਵਾਦ ਸਰ।